ਗੋਲਡੀ ਬਰਾੜ ਨੇ ਕਿਹਾ ਕਿ ਇੱਕ ਤਰ੍ਹਾਂ ਦੀ ਜਾਰ ਮਾਰ ਕੀਤੀ ਹੈ ਉਹਨੇ, ਕਿਉਂਕਿ ਜਿਹੜਾ ਉਹਦੇ ਬਾਰੇ ਪੈਰੀ ਬਾਰੇ ਗੋਲਡੀ ਬਰਾੜ ਦਾਅਵਾ ਕਰ ਰਿਹਾ, ਉਹਦਾ ਕੋਈ ਕਸੂਰ ਨਹੀਂ ਸੀਗਾ, ਉਹਨੇ ਕੁਝ ਇਸ ਤਰ੍ਹਾਂ ਦਾ ਨਹੀਂ ਕੀਤਾ ਸੀਗਾ ਕਿ ਉਹਦਾ ਮਰਡਰ ਕੀਤਾ ਜਾਂਦਾ। ਇਹਨਾਂ ਦੇ ਗੈਂਗ ਦਾ ਹੀ ਉਹ ਬੰਦਾ ਸੀਗਾ ਇੰਦਰਪ੍ਰੀਤ ਸਿੰਘ ਪੈਰੀ। ਕਰੇਟਾ ਕੋਈ ਗੱਡੀ ਸੀਗੀ, ਉਹਦੀ ਨੰਬਰ ਪਲੇਟ ਜਿਹੜੀ ਹੈ ਉਹ ਮਤਲਬ ਡੁਪਲੀਕੇਟ ਨੰਬਰ ਪਲੇਟ ਹੈ। ਗੋਲਡੀ ਬਰਾੜ ਇਹ ਕਹਿ ਰਿਹਾ ਹੈ ਕਿ ਜਿਸ ਦਿਨ ਸੀਪੇ ਨੂੰ ਮਾਰਿਆ ਗਿਆ ਉਸ ਦਿਨ ਤਾਂ ਇਹਦਾ ਵਿਆਹ ਸੀ, ਇਹ ਆਪਣੇ ਵਿਆਹ ਪ੍ਰੋਗਰਾਮਾਂ 'ਚ ਸੀਗਾ, ਇਹਨੇ ਉਹਨੂੰ ਕਦੋਂ ਮਰਾਤਾ। ਬਾਅਦ ਹੁਣ ਇਹ ਦੇਖਣਾ ਹੋਏਗਾ ਕਿ ਇਹ ਗੱਲ ਇੱਥੇ ਰੁਕਦੀ ਜਾਂ ਇਹ ਹੋਰ ਅੱਗੇ ਵਧਦੀ, ਕਿਉਂਕਿ ਜਿਹੜਾ ਗੋਲਡੀ ਬਰਾੜ ਹੈ, ਗੋਲਡੀ ਬਰਾੜ ਵੀ ਲਾਰੈਂਸ ਨਾਲੋਂ ਘੱਟ ਨਹੀਂ ਹੈ। ਹੁਣ ਉਹ ਪੈਰੀ ਦੇ ਕਤਲ ਦਾ ਬਦਲਾ ਕਿਹਤੋਂ ਲੈਂਦਾ? ਇੱਕ ਪਾਸੇ ਚੋਣਾਂ ਚੱਲ ਰਹੀਆਂ ਤੇ ਮੁੱਖ ਮੰਤਰੀ ਜੀ ਜਾਪਾਨ ਦੇ ਦੌਰੇ ਤੇ ਚਲੇ ਗਏ ਕਿ ਜਦੋਂ ਵੀ ਕਿਤੇ ਉਹ ਪਾਰਟੀ ਤੋਂ ਥੋੜ੍ਹਾ ਜਿਹਾ ਨਾਰਾਜ਼ ਹੁੰਦੇ ਆ ਤੇ ਫਿਰ ਉਹ ਥੋੜ੍ਹਾ ਪਿੱਛੇ ਹਟ ਜਾਂਦੇ। ਕਈ ਵਾਰ ਉਹ ਕਹਿ ਦਿੰਦੇ ਜੀ ਮੇਰੀ ਸਿਹਤ ਨਹੀਂ ਠੀਕ, ਮੈਂ ਹਸਪਤਾਲ 'ਚ ਹੈ। ਪਰ ਇਹ ਜਦੋਂ ਇਹ ਪੁੱਛਿਆ ਜਾ ਰਿਹਾ ਕਿ ਤੁਸੀਂ ਮੁੱਖ ਮੰਤਰੀ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ, ਇਹ ਥੋੜ੍ਹੇ ਜਿਹਾ ਇੱਕ ਡਿਫਰੈਂਟ ਕਿਸਮ ਦਾ ਸਵਾਲ ਖੜ੍ਹਾ ਕਰਦਾ ਕਿ ਕੀ ਮੁੱਖ ਮੰਤਰੀ ਦੀ ਕਾਰਗੁਜ਼ਾਰੀ ਦੇ ਉੱਤੇ ਕੋਈ ਪਾਰਟੀ ਡਿਸੀਜਨ ਲੈਣ ਜਾ ਰਹੀ ਹੈ? ਜੇਕਰ ਨਹੀਂ ਹੈ ਤਾਂ ਪਾਰਟੀ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਕਿ ਇਹ ਸਰਵੇ ਕੌਣ ਕਰ ਰਿਹਾ ਤੇ ਕਿਉਂ ਕੀਤਾ ਜਾ ਰਿਹਾ। ਮੈਨੂੰ ਤਾਂ ਇਹ ਲੱਗਣ ਲੱਗ ਪਿਆ ਕਿ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਤੇ ਨਾਲ ਅਕਾਲੀ ਦਲ ਦੀ ਇਕਸੁਰਤਾ ਹੋ ਗਈ।
ਜੀ
ਸਾਰੀ ਜਿਹੜੀ ਐਨਰਜੀ ਹੈ ਬੀਜੇਪੀ ਦੀ, punjab ਬੀਜੇਪੀ ਦੀ, ਉਹ ਤਾਂ ਕੇਂਦਰ ਸਰਕਾਰ ਦੇ ਜਿਹੜੇ ਕੰਮ ਹੈ ਉਹਨਾਂ ਨੂੰ ਡਿਫੈਂਡ ਕਰਨਾ ਜਾਂ ਉਹਨਾਂ ਦੀਆਂ ਸਫਾਈਆਂ ਦੇਣ 'ਚ ਲੱਗੀ ਹੋਈ ਹੈ।
ਜੀ
ਅਕਾਲੀ ਦਲ ਜਿਹੜਾ ਨਾ ਕਹਿੰਦੇ ਪੋਚ ਪੋਚ ਕੇ ਪੱਬ ਧਰਨ ਵਾਲੀ ਗੱਲ ਹੈ, ਉਹ ਕਰ ਰਹੀ ਹੈ।
ਜੀ
ਉਹ ਸੁਖਬੀਰ ਬਾਦਲ ਹੋਣਾ ਨੇ ਨਹੀਂ ਸਟੇਟਮੈਂਟ ਦਿੱਤੀ, ਇਹ ਹਰਸਿਮਰਤ ਬਾਦਲ ਹੋਣਾ ਨੇ ਸਟੇਟਮੈਂਟ ਦਿੱਤੀ। ਜਦੋਂ ਉਹਨਾਂ ਨੇ ਡਿਸੀਜਨ ਲੈਣਾ, ਨਾ ਉਹਨਾਂ ਨੇ ਕੈਪਟਨ ਅਮਰਿੰਦਰ ਨੂੰ ਪੁੱਛਣਾ, ਨਾ ਉਹਨਾਂ ਨੇ ਅਸ਼ਵਨੀ ਸ਼ਰਮਾ ਨੂੰ ਪੁੱਛਣਾ। ਸੋ ਅਸ਼ਵਨੀ ਸ਼ਰਮਾ ਜੋ ਮਰਜ਼ੀ ਕਹੀ ਜਾਏ, ਕੈਪਟਨ ਅਮਰਿੰਦਰ ਜੋ ਮਰਜ਼ੀ ਕਹਿਣ, ਕਿਉਂਕਿ ਬੀਜੇਪੀ ਦਾ ਇੱਕ ਸਟਾਈਲ ਹੈ, ਬੀਜੇਪੀ ਦਾ ਜਿਹੜਾ ਡਿਸੀਜਨ ਮੇਕਿੰਗ ਹੈ ਉਹ ਇੰਨਾ ਸੈਂਟਰਲਾਈਜ਼ ਹੈ ਕਿ ਉਹ ਆਪਣੇ ਮੁੱਖ ਮੰਤਰੀ ਨੂੰ ਇਸ ਤਰ੍ਹਾਂ ਬਦਲ ਦਿੰਦੇ ਆ।
Punjab ਵਿੱਚ ਫੋਨ ਸਰਵੇ ਦੀ ਜੇ ਗੱਲ ਕਰੀਏ ਤਾਂ punjab ਵਿੱਚ ਲੋਕਾਂ ਦੇ ਫੋਨਾਂ ਤੇ ਇੱਕ ਮੈਸੇਜ ਆਇਆ ਕਿ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਜਕਾਰੀ ਤੋਂ ਖੁਸ਼ ਹੋ ਜਾਂ ਨਹੀਂ। ਇਹ ਮੈਸੇਜ ਕੀ ਦਰਸਾਉਂਦਾ ਹੈ ਤੇ ਇਸ ਦੇ ਕੀ ਅਰਥ ਨੇ, ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਇਸ ਦੇ ਨਾਲ ਹੀ ਲਾਰੈਂਸ ਬਿਸ਼ਨੋਈ ਗੈਂਗ ਵਿਚਾਲੇ ਨਵੀਂ ਖਾਨਾ ਜੰਗੀ ਸ਼ੁਰੂ ਹੁੰਦੀ ਦਿਖਾਈ ਦੇ ਰਹੀ ਹੈ। ਇੱਧਰ ਚੰਡੀਗੜ੍ਹ ਵਿੱਚ ਪੈਰੀ ਦੇ ਕਤਲ ਤੋਂ ਬਾਅਦ ਜਿਹੜੀ ਇਹਨਾਂ ਗੈਂਗਾਂ ਦੇ ਵਿਚਕਾਰ ਹਿਲਜੁਲ ਹੈ ਉਹ ਦਿਖਾਈ ਦੇ ਰਹੀ ਹੈ। ਇਸ ਦੇ ਨਾਲ ਹੀ ਜੇ ਗੱਲ ਕਰੀਏ DIG Harcharan Bhullar ਦੀ, ਤਾਂ ਉਹਨਾਂ ਦਾ ਵੀ ਇੱਕ ਹੋਰ ਨਵਾਂ ਕਾਰਨਾਮਾ ਸਾਹਮਣੇ ਆਇਆ ਹੈ। ਇਹ ਕਾਰਨਾਮਾ ਕੀ ਹੈ, ਇਸ ਬਾਰੇ ਵੀ ਚਰਚਾ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ।
ਸ਼ੁਕਰੀਆ ਗੁਰੂ ਜੀ।
ਸਰ, ਅੱਜ ਪਹਿਲਾ ਸਵਾਲ ਮੇਰਾ ਇਹੀ ਰਹੇਗਾ ਕਿ ਜੇ ਆਪਾਂ ਫੋਨ ਸਰਵੇ ਦੀ ਗੱਲ ਕਰੀਏ ਤਾਂ punjab ਵਿੱਚ ਇੱਕ ਮੈਸੇਜ ਆਇਆ, ਮੈਨੂੰ ਵੀ ਆਇਆ ਸੀ, ਭਗਵੰਤ ਮਾਨ ਦੀ ਜਿਹੜੀ ਕਾਰਗੁਜ਼ਾਰੀ ਹੈ ਉਸ ਤੋਂ ਖੁਸ਼ ਹੋ ਜਾਂ ਨਹੀਂ। ਇਸ ਦੇ ਕੀ ਅਰਥ ਨੇ? ਕੀ ਇਹ ਮੈਸੇਜ ਸਹੀ ਹੈ? ਕਿ ਇਸ ਤਰ੍ਹਾਂ ਨਹੀਂ ਆਉਣਾ ਚਾਹੀਦਾ ਸੀ ਕਿ ਤੁਸੀਂ punjab ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ ਜਾਂ ਨਹੀਂ? ਕੀ ਸਮਝਦੇ ਹੋ?
ਜਿਹੜਾ ਤੁਹਾਨੂੰ ਮੈਸੇਜ ਆਇਆ, ਇੱਕ ਮੈਨੂੰ ਡਿਫਰੈਂਟ ਮੈਸੇਜ ਆਇਆ ਅੱਜ ਸਵੇਰੇ ਜਦੋਂ ਮੈਂ ਆਫਿਸ ਨੂੰ ਆ ਰਿਹਾ ਸੀ ਕਰੀਬ 10 ਕੁ ਵਜੇ, 10:30, 10 ਕੁ ਵਜੇ, ਉਦੋਂ ਮੈਨੂੰ ਮੈਸੇਜ ਆਇਆ ਸੀ।
ਜੀ। ਜੀ।
ਉਹਦੇ 'ਚ ਇਹ ਸੀਗਾ ਕਿ ਤੁਸੀਂ punjab ਦੇ ਵਿੱਚ ਕਿਸ ਪਾਰਟੀ ਨੂੰ ਪਸੰਦ ਕਰਦੇ ਹੋ, ਕਿਸ ਦੀ ਤੁਸੀਂ ਜੇ ਤੁਸੀਂ ਆਪ ਨੂੰ ਪਸੰਦ ਕਰਦੇ ਹੋ ਤਾਂ ਜੇ ਹੁਣ ਵੋਟਾਂ ਹੋਣ ਤਾਂ ਤੁਸੀਂ ਕਿਹਨੂੰ ਵੋਟ ਪਾਓਗੇ?
ਜੀ।
ਆਮ ਆਦਮੀ ਪਾਰਟੀ ਨੂੰ ਪਾਓਗੇ ਤਾਂ 1 ਦਬਾਓ, ਕਾਂਗਰਸ ਨੂੰ ਪਾਓਗੇ ਤਾਂ 2 ਦਬਾਓ, ਅਕਾਲੀ ਦਲ ਨੂੰ 3, BJP ਨੂੰ 4, ਇਸ ਤਰ੍ਹਾਂ ਆਪਸ਼ਨਸ ਦਿੱਤੀਆਂ ਗਈਆਂ ਸੀ।
ਜੀ।
ਸੋ ਮੈਨੂੰ ਵੀ ਇੱਕ ਡਿਫਰੈਂਟ ਮੈਸੇਜ ਆਇਆ। ਤੇ ਜਿਸ ਤਰ੍ਹਾਂ ਦੇ ਤੁਸੀਂ ਮੈਸੇਜ ਦੀ ਗੱਲ ਕਰ ਰਹੇ ਹੋ, ਇਹ ਹੁਣ ਕਿਉਂਕਿ 2027 ਦੀਆਂ ਚੋਣਾਂ ਨੇੜੇ ਹੈ ਤੇ ਸਾਰੀਆਂ ਹੀ ਪਾਰਟੀਆਂ ਆਪਣੇ ਪਰ ਤੋਲ ਰਹੀਆਂ, ਸੋ ਇਸ ਤਰ੍ਹਾਂ ਦੇ ਸਰਵੇ ਜਿਹੜੇ ਆ ਉਹ ਹੋਣੇ ਇੱਕ ਸੁਭਾਵਿਕ ਗੱਲ ਹੈ।
ਜੀ।
ਪਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਜਦੋਂ ਇਸ ਤਰ੍ਹਾਂ ਦਾ ਮੈਸੇਜ ਆ ਰਿਹਾ ਕਿ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਜੇਕਰ ਆਮ ਆਦਮੀ ਪਾਰਟੀ ਨੇ ਕੋਈ ਮੈਸੇਜ ਮਤਲਬ ਕੋਈ ਸਰਵੇ ਕਰਨਾ ਹੋਵੇ, ਕਿਉਂਕਿ ਆਮ ਆਦਮੀ ਪਾਰਟੀ ਬਹੁਤ ਸਰਵੇ ਕਰਦੀ ਹੈ, ਤੇ ਜੇ ਉਹਨਾਂ ਨੇ ਸਰਵੇ ਕਰਨਾ ਹੋਵੇ ਤੇ ਫਿਰ ਉਹ ਇਹ ਪੁੱਛਣਾ ਚਾਹੀਦਾ ਉਹਨਾਂ ਨੂੰ ਕਿ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਬਾਰੇ ਤੁਸੀਂ ਕੀ ਸੋਚਦੇ ਹੋ, ਜਾਂ ਖੁਸ਼ ਹੋ ਜਾਂ ਨਹੀਂ, ਜਾਂ ਫਿਰ ਤੁਸੀਂ punjab ਸਰਕਾਰ ਦੇ ਕਿਹੜੇ-ਕਿਹੜੇ ਕੰਮਾਂ ਤੋਂ ਖੁਸ਼ ਹੋ, ਕਿਹੜੇ-ਕਿਹੜੇ ਕੰਮਾਂ ਤੋਂ ਨਾ ਖੁਸ਼ ਹੋ, ਇਸ ਤਰ੍ਹਾਂ ਦਾ ਕੁਛ ਪੁੱਛਣਾ ਚਾਹੀਦਾ ਪਰ ਇਹ ਜਦੋਂ ਇਹ ਪੁੱਛਿਆ ਜਾ ਰਿਹਾ ਕਿ ਤੁਸੀਂ ਮੁੱਖ ਮੰਤਰੀ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ, ਇਹ ਥੋੜ੍ਹੇ ਜਿਹਾ ਇੱਕ ਡਿਫਰੈਂਟ ਕਿਸਮ ਦਾ ਸਵਾਲ ਖੜਾ ਕਰਦਾ ਕਿ ਕੀ ਮੁੱਖ ਮੰਤਰੀ ਦੀ ਕਾਰਗੁਜ਼ਾਰੀ ਦੇ ਉੱਤੇ ਕੋਈ ਪਾਰਟੀ ਡਿਸੀਜਨ ਲੈਣ ਜਾ ਰਹੀ ਹੈ ਜਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਚੱਲ ਰਹੀ ਹੈ।
ਬਿਲਕੁਲ, ਜੀ। ਜੀ। ਜੀ।
ਮੁੱਖ ਮੰਤਰੀ ਬਾਰੇ ਅਸੀਂ ਇੱਕ ਵਾਰ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਦੋਂ ਵੀ ਕਿਤੇ ਉਹ ਪਾਰਟੀ ਤੋਂ ਥੋੜ੍ਹਾ ਜਿਹਾ ਨਾਰਾਜ਼ ਹੁੰਦੇ ਆ ਤੇ ਫਿਰ ਉਹ ਥੋੜ੍ਹਾ ਪਿੱਛੇ ਹਟ ਜਾਂਦੇ ਆ, ਹੈ ਨਾ। ਤੇ ਕਈ ਵਾਰ ਉਹ ਕਹਿ ਦਿੰਦੇ ਜੀ ਮੇਰੀ ਸਿਹਤ ਨਹੀਂ ਠੀਕ, ਮੈਂ ਹਸਪਤਾਲ 'ਚ ਹੈ, ਹੈ ਨਾ। ਜਿਵੇਂ ਕਈ ਵਾਰ ਉਹਨਾਂ ਨੇ ਕੀਤਾ ਇਸ ਤਰ੍ਹਾਂ, ਹੈ ਨਾ। ਤੇ ਵੈਸੇ ਜੇ ਤੁਹਾਨੂੰ ਯਾਦ ਹੋਵੇ, ਤੁਸੀਂ ਕਿਉਂਕਿ ਤੁਸੀਂ ਉਦੋਂ ਪੜ੍ਹਦੇ ਸੀਗੇ, ਤੁਸੀਂ ਜੇ ਤੁਹਾਡੇ ਯਾਦ ਹੋਵੇ ਕਿ ਜਦੋਂ ਭਗਵੰਤ ਮਾਨ ਹੋਣਾ ਨੂੰ ਮੁੱਖ ਮੰਤਰੀ ਦਾ ਉਮੀਦਵਾਰ ਐਲਾਨਿਆ ਗਿਆ ਸੀ, ਉਦੋਂ ਵੀ ਇੱਕ ਸਰਵੇ ਕਰਾਇਆ ਗਿਆ ਸੀਗਾ ਕਿ ਫੋਨ ਤੇ ਫੋਨ ਕਰਕੇ ਦੱਸੋ ਤੁਸੀਂ ਆਮ ਆਦਮੀ ਪਾਰਟੀ ਦੇ ਕਿਹੜੇ ਲੀਡਰ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਹੋ। ਤਾਂ ਉਦੋਂ ਉਹ ਲਾਈਨ ਜਿਹੜੀ ਹੈ ਖੋਲੀ ਸੀਗੀ ਤੇ ਉਹ ਲਾਈਨਸ ਜਿਹੜੀਆਂ ਖੋਲੀਆਂ ਸੀਗੀਆਂ ਉਹਦੇ ਤੇ ਲੋਕ ਫੋਨ ਕਰਕੇ ਦੱਸਦੇ ਸੀਗੇ ਕਿ ਅਸੀਂ ਭਗਵੰਤ ਮਾਨ ਨੂੰ ਬਤੌਰ ਮੁੱਖ ਮੰਤਰੀ ਦੇਖਣਾ ਚਾਹੁੰਦੇ ਹਾਂ। ਤੇ ਉਹ ਉਦੋਂ ਦਾਅਵਾ ਕੀਤਾ ਗਿਆ ਸੀ ਕਿ 95% ਲੋਕਾਂ ਨੇ ਸ਼ਾਇਦ ਭਗਵੰਤ ਮਾਨ ਦੇ ਹੱਕ 'ਚ ਵੋਟ ਪਾਈ ਸੀਗੀ ਜਾਂ ਉਹਨਾਂ ਦੇ ਬਾਰੇ ਜਿਹੜੀ ਇਹ ਗੱਲ ਕੀਤੀ ਗਈ ਸੀ। ਭਾਵੇਂ ਕਿ ਉਹਦੇ ਤੇ ਵਿਵਾਦ ਵੀ ਹੋਇਆ, ਕੁਝ ਵਿਰੋਧੀ ਪਾਰਟੀਆਂ ਨੇ ਕਿਹਾ ਕਿ ਇੰਨੇ ਸਮੇਂ ਦੇ ਵਿੱਚ 24 ਘੰਟੇ 'ਚ ਜੇ ਇੰਨੇ ਸਕਿੰਟ ਦੀ ਕਾਲ ਹੈ ਜਾਂ 1 ਮਿੰਟ ਦੀ ਕਾਲ ਹੈ ਤਾਂ ਇਹ ਸੰਭਵ ਹੀ ਨਹੀਂ ਹੈ ਕਿ ਇੰਨੀਆਂ ਕਾਲਸ ਹੋ ਜਾਣ। ਖੈਰ, ਇੱਕ ਸਬਜੈਕਟ ਡਿਫਰੈਂਟ ਹੈ, ਪਰ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਕੀ ਕੋਈ ਆਮ ਆਦਮੀ ਪਾਰਟੀ ਜਿਹੜੀ ਹੈ ਦੀ ਜਿਹੜੀ ਲੀਡਰਸ਼ਿਪ ਹੈ ਉਹ ਕੋਈ ਮੁੱਖ ਮੰਤਰੀ ਬਾਰੇ ਫੈਸਲਾ ਲੈਣ ਜਾ ਰਹੀ ਹੈ, ਇਹੀ ਸਵਾਲ ਖੜਾ ਹੁੰਦਾ। ਕਿਉਂਕਿ ਇੱਕ ਪਾਸੇ ਚੋਣਾਂ ਚੱਲ ਰਹੀਆਂ ਤੇ ਮੁੱਖ ਮੰਤਰੀ ਜੀ ਜਾਪਾਨ ਦੇ ਦੌਰੇ ਤੇ ਚਲੇ ਗਏ, ਹੈ ਨਾ। ਵੈਸੇ ਮੁੱਖ ਮੰਤਰੀ ਸਾਹਿਬ ਜਿਹੜੀ ਜਿਸ ਤਰ੍ਹਾਂ ਦੀ ਗੱਲਬਾਤ ਅਸੀਂ ਕਰਦੇ ਹਾਂ ਉਹ ਡਿਜੀਟਲ ਮੀਡੀਆ ਦੇ ਜਾਂ ਜਿਹੜਾ ਸੋਸ਼ਲ ਮੀਡੀਆ ਜਰਨਲਿਸਟਾਂ ਨੂੰ ਜਾਂ ਮੀਡੀਆ ਨੂੰ ਇਸ ਤਰ੍ਹਾਂ ਕਹਿ ਕੇ ਨਕਾਰ ਦਿੰਦੇ ਕਿ ਆਪਣੇ ਕੋਲੋਂ ਬੈਠੇ ਖਿਆਲੀ ਪਕਾਓ ਬਣਾਉਂਦੇ ਰਹਿੰਦੇ ਆ। ਪਰ ਜੇ ਉਹ ਮੁੱਖ ਮੰਤਰੀ ਦਫ਼ਤਰ ਵੱਲੋਂ ਕੀਤੀ ਗਈ ਹੈ, ਨਾ, ਕੀਤੀ ਜਾ ਰਹੀ ਹੈ, ਤਾਂ ਉਹਨਾਂ ਨੂੰ ਫਿਰ ਸਰਕਾਰ ਬਾਰੇ ਪੁੱਛਣਾ ਚਾਹੀਦਾ ਸੀ, ਮੁੱਖ ਮੰਤਰੀ ਬਾਰੇ ਇਕੱਲਾ ਕਿਉਂ ਪੁੱਛਿਆ ਜਾ ਰਿਹਾ? ਇਸ ਕਰਕੇ ਇਹ ਸਵਾਲ ਖੜਾ ਤਾਂ ਹੁੰਦਾ ਤੇ ਇਹਦੇ ਬਾਰੇ ਪਾਰਟੀ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਕੀ ਇਹ ਸਰਵੇ ਪਾਰਟੀ ਵੱਲੋਂ ਅਧਿਕਾਰਤ ਕਰਵਾਇਆ ਜਾ ਰਿਹਾ ਜਾਂ ਕੋਈ ਵਿਰੋਧੀ ਧਿਰ ਆਪਣੇ ਲੈਵਲ ਤੇ ਸਰਵੇ ਕਰਵਾ ਰਹੀ ਹੈ, ਕਿਉਂਕਿ ਤੁਹਾਨੂੰ ਡਿਫਰੈਂਟ ਫੋਨ ਆਇਆ, ਮੈਨੂੰ ਡਿਫਰੈਂਟ ਫੋਨ ਆਇਆ, ਹੈ ਨਾ, ਜਾਂ ਫਿਰ ਇਹ ਕੋਈ ਏਜੰਸੀ ਇੰਡੀਪੈਂਡੈਂਟ ਸਰਵੇ ਕਰ ਰਹੀ ਹੈ, ਹੈ ਨਾ। ਸੋ ਇਹ ਸਾਰਾ ਕੁਝ ਦੇਖਣ ਤੋਂ ਬਾਅਦ ਹੀ ਕੁਝ ਪੱਕੇ ਤੌਰ ਤੇ ਕਿਹਾ ਜਾ ਸਕਦਾ। ਪਰ ਜੇ ਇਹ ਆਮ ਆਦਮੀ ਪਾਰਟੀ ਕਰਵਾ ਰਹੀ ਹੈ, ਹਾਈ ਕਮਾਂਡ ਇਹ ਸਰਵੇ ਕਰਵਾ ਰਹੀ ਹੈ ਔਰ ਮੁੱਖ ਮੰਤਰੀ ਦੇ ਇਕੱਲੇ ਉੱਤੇ ਸਰਵੇ ਹੋ ਰਿਹਾ, ਤਾਂ ਇਹਦਾ ਮਤਲਬ ਹੈ ਕਿ ਪਾਰਟੀ ਕੋਈ ਡਿਸੀਜਨ ਲੈ ਸਕਦੀ ਹੈ, ਹੈ ਨਾ। ਜੇਕਰ ਨਹੀਂ ਹੈ ਤਾਂ ਪਾਰਟੀ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਕਿ ਇਹ ਸਰਵੇ ਕੌਣ ਕਰ ਰਿਹਾ ਤੇ ਕਿਉਂ ਕੀਤਾ ਜਾ ਰਿਹਾ।
ਸੋ ਸਰ, ਹੁਣ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਗੈਂਗਾਂ ਦੀ ਦੁਨੀਆ, ਤਾਂ ਲਾਰੈਂਸ ਬਿਸ਼ਨੋਈ ਗੈਂਗ ਦੇ ਵਿਚਾਲੇ ਇੱਕ ਨਵੀਂ ਖਾਨਾ ਜੰਗੀ ਸ਼ੁਰੂ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਪੈਰੀ ਦਾ ਕਤਲ ਹੋਇਆ ਸੀ, ਉਸ ਤੋਂ ਬਾਅਦ ਗੋਲਡੀ ਬਰਾੜ ਨੇ ਇੱਕ ਆਡੀਓ ਜਾਰੀ ਕੀਤੀ ਸੀ। ਇਸ ਆਡੀਓ ਦੇ ਕੀ ਮਾਇਨੇ ਨੇ ਤੇ ਕੀ ਸਾਰੀ ਜਾਣਕਾਰੀ ਇਸ ਬਾਰੇ ਦੱਸੋ।
ਇਹ ਐਕਚੁਅਲੀ ਕੱਲ੍ਹ ਇੱਕ ਮਰਡਰ ਹੋਇਆ ਚੰਡੀਗੜ੍ਹ ਦੇ ਵਿੱਚ ਸੈਕਟਰ 26 ਦੇ ਆਸ-ਪਾਸ ਕਿਤੇ ਹੈ।
ਤੇ ਉਹਦੇ ਵਿੱਚ ਕੀ ਸੀਗਾ ਕਿ ਇੰਦਰਪ੍ਰੀਤ ਸਿੰਘ ਪੈਰੀ ਨਾਂ ਦਾ ਇੱਕ ਮੁੰਡਾ ਜਿਹੜਾ ਹੈ, ਉਹਨੂੰ ਮਾਰਿਆ ਗਿਆ ਤੇ ਉਹਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਦੇ ਉੱਤੇ ਲਾਰੈਂਸ ਬਿਸ਼ਨੋਈ ਗੈਂਗ ਨੇ ਲਈ। ਤੇ ਇਹ ਪਹਿਲੀ ਵਾਰ ਹੋਇਆ ਹੈ, ਪਿਛਲੇ ਕਾਫੀ ਸਮੇਂ ਤੋਂ ਇਹ ਗੈਂਗ ਸਰਗਰਮ ਹੈ ਔਰ ਵੱਡੇ ਵੱਡੇ ਜਿਹੜੇ ਹੈ ਕਤਲ ਜਾਂ ਵਾਰਦਾਤਾਂ ਜਿਨ੍ਹਾਂ ਦਾ ਨਾਮ ਬੋਲਦਾ ਹੈ ਔਰ ਇਹ ਜ਼ਿੰਮੇਵਾਰੀਆਂ ਚੱਕਦੇ ਰਹੇ ਹੈ, ਜਿਵੇਂ ਸਿੱਧੂ ਮੂਸੇਵਾਲੇ ਦਾ ਕੇਸ ਹੈ ਜਾਂ ਬਾਬਾ ਸਿੱਦੀਕੀ ਕੇਸ ਹੈ, ਜਿਹੜੇ ਮਹਾਰਾਸ਼ਟਰ ਦੇ ਸਾਬਕਾ ਮੰਤਰੀ ਸੀਗੇ ਹਨ, ਤੇ ਹੋਰ ਕਈ ਵੱਡੇ ਸਲਮਾਨ ਖਾਨ ਦੇ ਘਰ ਤੇ ਫਾਇਰਿੰਗ ਦਾ ਕੇਸ ਹੈ। ਇਸ ਤਰ੍ਹਾਂ ਦੇ ਬੜੇ ਕੇਸ ਇਹਨਾਂ ਦੇ ਖਿਲਾਫ ਬੋਲਦੇ। ਇਹਨਾਂ ਦੇ ਗੈਂਗ ਦਾ ਹੀ ਉਹ ਬੰਦਾ ਸੀਗਾ ਇੰਦਰਪ੍ਰੀਤ ਸਿੰਘ ਪੈਰੀ। ਤੇ ਉਹਨੂੰ ਜਿਵੇਂ ਹੁਣ ਜਿਹੜਾ ਗੋਲਡੀ ਬਰਾੜ ਦੀ ਆਡੀਓ ਆਈ ਹੈ, ਉਹਦੇ ਮੁਤਾਬਕ ਉਹਦਾ ਹਫ਼ਤਾ ਪਹਿਲਾਂ ਵਿਆਹ ਹੋਇਆ ਤੇ ਲਾਰੈਂਸ ਬਿਸ਼ਨੋਈ ਨੇ ਉਹਨੂੰ ਆਪ ਫੋਨ ਕੀਤਾ ਤੇ ਉਹਨੂੰ ਕਿਹਾ ਕਿ ਤੇਰੇ ਨਾਲ ਕੋਈ ਪਰਸਨਲ ਕੋਈ ਗੱਲ ਜਿਹੜੀ ਕਰਨੀ ਹੈ, ਕੋਈ ਨਿੱਜੀ ਗੱਲ ਕਰਨੀ ਹੈ, ਤੂੰ ਫੋਨ ਜੇ ਫੋਨ ਦੇ ਉੱਤੇ ਉਹ ਕਰਨੀ ਸਿਕਿਉਰਿਟੀ ਦੇ ਪੱਖੋਂ ਠੀਕ ਨਹੀਂ ਹੈ, ਵੀ ਤੂੰ ਇੱਕ ਫਲਾਣੇ ਬੰਦੇ ਨੂੰ ਮਿਲ ਜਾ ਕੇ ਉਸ ਬੰਦੇ ਦੇ ਫੋਨ ਤੋਂ ਮੈਨੂੰ ਫੋਨ ਕਰ। ਤੇ ਜਿਹੜੀ ਚੰਡੀਗੜ੍ਹ ਪੁਲਿਸ ਜਾਣਕਾਰੀ ਦੇ ਰਹੀ ਹੈ, ਚੰਡੀਗੜ੍ਹ ਪੁਲਿਸ, ਕਿਉਂਕਿ ਉਹ ਮਰਡਰ ਕਰਨ ਤੋਂ ਬਾਅਦ ਉਹ ਪੰਚਕੂਲੇ ਵੱਲ ਨੂੰ ਭੱਜਿਆ ਤੇ ਚੰਡੀਗੜ੍ਹ ਜਿਹੜੀ ਪੁਲਿਸ ਹੈ, ਚੰਡੀਗੜ੍ਹ ਪੁਲਿਸ, ਹਰਿਆਣਾ ਪੁਲਿਸ ਦੀ ਮਦਦ ਲੈ ਕੇ ਉਹ ਜਿਹੜੇ ਜਿਹੜੇ ਰਾਹ ਤੇ ਗੱਡੀ ਗਈ ਹੈ, ਉਹ ਕਰੇਟਾ ਕੋਈ ਗੱਡੀ ਸੀਗੀ, ਉਹਦੀ ਨੰਬਰ ਪਲੇਟ ਜਿਹੜੀ ਹੈ ਉਹ ਮਤਲਬ ਡੁਪਲੀਕੇਟ ਨੰਬਰ ਪਲੇਟ ਹੈ।
ਜੀ।
ਉਹ ਜਿਹੜਾ ਨੰਬਰ ਉਸ ਪਲੇਟ ਤੇ ਹੈਗਾ ਉਹ ਕਾਗਜ਼ਾਂ ਨਾਲ ਮੇਲ ਨਹੀਂ ਖਾਂਦਾ। ਤੋ ਉਹ ਗੱਡੀ ਦੇ ਵਿੱਚ ਉਹ ਬੰਦਾ ਸੀਗਾ ਜਿਹੜਾ ਇੰਦਰਪ੍ਰੀਤ, ਉਹ ਜਿਹੜਾ ਬੰਦਾ ਜਿਹਨੂੰ ਇੰਦਰਪ੍ਰੀਤ ਮਿਲਣ ਆਇਆ ਸੀ, ਪੈਰੀ ਜਿਹਨੂੰ ਮਿਲਣ ਆਇਆ ਸੀ, ਪੈਰੀ ਕੋਲ ਕੀਆ ਗੱਡੀ ਸੀ। ਕੀਆ ਗੱਡੀ ਦਾ ਪਿੱਛਾ ਉਹ ਗੱਡੀ ਕਰ ਰਹੀ ਸੀ, ਕਰੇਟਾ ਗੱਡੀ ਕਰ ਰਹੀ ਸੀ। ਤੇ ਜਿੱਦਾਂ ਹੀ ਉਹ ਤੈਅ ਸਥਾਨ ਤੇ ਪਹੁੰਚੇ ਤੇ ਉਹਨਾਂ ਨੇ ਉਹਨੂੰ ਗੋਲੀ ਮਾਰੀ ਤੇ ਬਾਅਦ ਚ ਉਹ ਗੋਲੀਆਂ ਮਾਰਦਾ ਪਿੱਛੇ ਫਾਇਰਿੰਗ ਕਰਦਾ ਭੱਜਦਾ ਵੀ ਦੇਖਿਆ ਗਿਆ। ਤੇ ਫਿਰ ਉਸੇ ਟਾਈਮ ਉਹ ਗੱਡੀ ਸਾਹਮਣੇ ਆਉਂਦੀ ਹੈ ਤੇ ਕਰੇਟਾ ਗੱਡੀ ਦੇ ਵਿੱਚ ਉਹ ਬੈਠ ਕੇ ਭੱਜ ਜਾਂਦੇ। ਸੋ ਜਿਹੜੀ ਪੁਲਿਸ ਦੀ ਜਾਣਕਾਰੀ ਇਹ ਹੈ। ਤੇ ਪਰ ਬਿਸ਼ਨੋਈ ਦੇ ਬਾਰੇ, ਬਿਸ਼ਨੋਈ ਨੇ ਦੇ ਬੰਦੇ ਨੇ ਜਿਹਨੇ ਜ਼ਿੰਮੇਵਾਰੀ ਲਈ ਹੈ, ਤੇ ਉਹ ਤੋਂ ਬਾਅਦ ਗੋਲਡੀ ਬਰਾੜ ਨੇ ਕਿਹਾ ਕਿ ਇੱਕ ਤਰ੍ਹਾਂ ਦੀ ਜਾਰ ਮਾਰ ਕੀਤੀ ਹੈ ਉਹਨੇ, ਕਿਉਂਕਿ ਜਿਹੜਾ ਉਹਦੇ ਬਾਰੇ ਪੈਰੀ ਬਾਰੇ ਗੋਲਡੀ ਬਰਾੜ ਦਾਅਵਾ ਕਰ ਰਿਹਾ ਕਿ ਜਿਹੜਾ ਪੈਰੀ ਹੈ ਉਹਦਾ ਕੋਈ ਕਸੂਰ ਨਹੀਂ ਸੀਗਾ, ਉਹਨੇ ਕੁਝ ਇਸ ਤਰ੍ਹਾਂ ਦਾ ਨਹੀਂ ਕੀਤਾ ਸੀਗਾ ਕਿ ਉਹਦਾ ਮਰਡਰ ਕੀਤਾ ਜਾਂਦਾ। ਪਰ ਇਹ ਜਿਹੜੇ ਬੰਦੇ ਜ਼ਿੰਮੇਵਾਰੀ ਲੈ ਰਹੇ ਆ ਗੋਲਡੀ ਗੈਂਗ ਦੇ, ਉਹਨਾਂ ਨੇ ਕਿਹਾ ਕਿ ਕੋਈ ਸੀਪਾ ਇਹਨਾਂ ਦੀ ਗੈਂਗ ਦਾ ਹੋਰ ਬੰਦਾ ਸੀ, ਉਹ ਦੁਬਈ ਦੇ ਵਿੱਚ ਉਹਦਾ ਮਰਡਰ ਹੋਇਆ। ਉਹ ਕਹਿੰਦੇ ਕਿ ਉਹ ਜਿਹੜਾ ਸੀਪਾ ਹੈ, ਸੀਪਾ ਜਿਹੜਾ ਹੈ ਉਹ ਫਰੌਤੀਆਂ ਵਗੈਰਾ ਮੰਗਦਾ ਸੀ।
ਤੇ ਉਹ ਕਹਿ ਰਿਹਾ ਕਿ ਅਸੀਂ ਸੀਪੇ ਦੇ ਮਰਡਰ ਦਾ ਜਿਹੜਾ ਬਦਲਾ ਲਿਆ। ਪਰ ਗੋਲਡੀ ਬਰਾੜ ਇਹ ਕਹਿ ਰਿਹਾ ਹੈ ਕਿ ਜਿਸ ਦਿਨ ਸੀਪੇ ਨੂੰ ਮਾਰਿਆ ਗਿਆ ਉਸ ਦਿਨ ਤਾਂ ਇਹਦਾ ਵਿਆਹ ਸੀ, ਇਹ ਆਪਣੇ ਵਿਆਹ ਪ੍ਰੋਗਰਾਮਾਂ 'ਚ ਸੀਗਾ, ਇਹਨੇ ਉਹਨੂੰ ਕਦੋਂ ਮਰਾਤਾ? ਸੋ ਇਹ ਕਾਫੀ ਕੰਪਲਿਕੇਟਡ ਜਿਹਾ ਇਸ਼ੂ ਬਣ ਗਿਆ। ਔਰ ਗੋਲਡੀ ਬਰਾੜ ਨੇ ਜਿਸ ਤਰ੍ਹਾਂ ਦੀ ਆਡੀਓ ਦੀ ਯੂਜ਼ ਕੀਤੀ ਗਈ ਹੈ, ਜਿਹੜੀ ਆਡੀਓ ਬਾਰੇ ਭਾਵੇਂ ਅਸੀਂ ਇਹ ਪੁਸ਼ਟੀ ਤਾਂ ਨਹੀਂ ਕਰਦੇ ਕਿ ਉਹ ਗੋਲਡੀ ਬਰਾੜ ਦੀ, ਕਿਉਂਕਿ ਅਸੀਂ ਆਪਣੇ ਤੌਰ ਤੇ ਇੰਡੀਪੈਂਡੈਂਟ ਤੌਰ ਤੇ ਤਾਂ ਉਹਦੀ ਕੋਈ ਵੈਰੀਫਿਕੇਸ਼ਨ ਕੀਤੀ ਨਹੀਂ, ਪਰ ਟ੍ਰਿਬਿਊਨ ਵਰਗਾ ਅਦਾਰਾ ਜਿਹੜਾ ਹੈ ਉਹ ਵੀਡੀਓ ਚਲਾ ਰਿਹਾ ਹੈ। ਹੋਰ ਕਈ ਇੰਡੀਪੈਂਡੈਂਟ ਜਰਨਲਿਸਟ ਜਿਹੜੇ ਨੇ, ਜਿਹੜੇ ਕਵਰ ਕਰਦੇ ਰਹਿੰਦੇ ਆ ਇਸ ਤਰ੍ਹਾਂ ਦੇ ਇਸ਼ੂਜ਼ ਨੂੰ, ਉਹ ਵੀ ਉਸ ਆਡੀਓ ਨੂੰ ਚਲਾ ਰਹੇ ਹੈ। ਸੋ ਉਹਦੇ ਵਿੱਚ ਉਹ ਗੋਲਡੀ ਬਰਾੜ ਇਹ ਗੱਲ ਕਹਿ ਰਿਹਾ ਹੈ ਕਿ ਲਾਰੈਂਸ ਬਿਸ਼ਨੋਈ ਨੂੰ ਜਦੋਂ ਪੁੱਛਦਾ ਨਹੀਂ ਸੀਗਾ, ਮਤਲਬ ਜੇ ਮੈਂ ਕੋਟ ਉਹਦਾ ਬੋਲਾਂ ਤਾਂ ਇਸ ਤਰ੍ਹਾਂ ਦਾ ਸ਼ਬਦ ਉਹਨੇ ਕਿਹਾ, ਜਦੋਂ ਕੁੱਤੀਆਂ ਨਹੀਂ ਸੀ ਪੁੱਛਦੀਆਂ ਉਦੋਂ ਪੈਰੀ ਦਾ ਪਰਿਵਾਰ, ਪੈਰੀ ਦੇ ਮਾਪੇ ਇਹਨੂੰ ਬਿਸ਼ਨੋਈ ਨੂੰ ਜਿਹੜੀ ਸੀ ਜਗ੍ਹਾ ਦਿੰਦੇ ਸੀ, ਸਪੇਸ ਦਿੰਦੇ ਸੀ। ਜਦੋਂ ਇਹ ਕੋਰਟਾਂ ਦੇ ਵਿੱਚ ਜਾਂਦੇ ਸੀ, ਇਹਨਾਂ ਦੇ ਸਾਥੀ ਜਾਂਦੇ ਸੀ, ਇਹਨਾਂ ਨੂੰ ਖਾਣਾ ਦੇ ਕੇ ਆਉਂਦੇ ਸੀਗੇ, ਤੇ ਪੈਰੀ ਜਿਹੜਾ ਹੈ ਉਹ ਇਹਨਾਂ ਨੂੰ ਇਹਨਾਂ ਦੀਆਂ ਛੁਪਣਗਾਹਾਂ ਦਾ ਪ੍ਰਬੰਧ ਕਰਦਾ ਹੁੰਦਾ ਸੀਗਾ, ਇਹਨਾਂ ਨੂੰ ਲੁਕਾਉਂਦਾ ਸੀਗਾ। ਗੋਲਡੀ ਬਰਾੜ ਨੇ ਕਿਹਾ ਕਿ ਲਾਰੈਂਸ ਬਿਸ਼ਨੋਈ ਨੇ ਇੱਕ ਤਰ੍ਹਾਂ ਦੀ ਜਾਰ ਮਾਰ ਕੀਤੀ ਹੈ, ਉਹਨੂੰ ਬੁਲਾ ਕੇ ਤੇ ਆਪਣੇ ਯਾਰ ਨੂੰ ਹੀ ਮਰਾ ਕੇ ਆਪਣੇ ਹੀ ਬੰਦਿਆਂ ਤੋਂ ਮਰਾ ਦਿੱਤਾ। ਸੋ ਹੁਣ ਇਹ ਗੱਲ ਇੰਨੀ ਕੰਪਲਿਕੇਟਡ ਹੋ ਗਈ ਤੇ ਇਹ ਤੋਂ ਬਾਅਦ ਹੁਣ ਇਹ ਦੇਖਣਾ ਹੋਏਗਾ ਕਿ ਇਹ ਗੱਲ ਇੱਥੇ ਰੁਕਦੀ ਜਾਂ ਇਹ ਹੋਰ ਅੱਗੇ ਵਧਦੀ, ਕਿਉਂਕਿ ਜਿਹੜਾ ਗੋਲਡੀ ਬਰਾੜ ਹੈ, ਗੋਲਡੀ ਬਰਾੜ ਵੀ ਲਾਰੈਂਸ ਨਾਲੋਂ ਘੱਟ ਨਹੀਂ ਹੈ। ਹੁਣ ਉਹ ਪੈਰੀ ਦੇ ਕਤਲ ਦਾ ਬਦਲਾ ਕਿਤੋਂ ਲੈਂਦਾ, ਜਾਂ ਇਹ ਗੱਲ ਰੁਕ ਜਾਂਦੀ ਜਾਂ ਕਿਸੇ ਹੋਰ ਤਰ੍ਹਾਂ ਦੀ ਜਿਹੜੀ ਗੈਂਗਵਾਰ ਹੈ ਇੱਕ ਨਵੇਂ ਦੌਰ ਦੇ ਵਿੱਚ ਦਾਖਲ ਹੋਏਗੀ। ਸੋ ਇਹ ਸਾਰੀਆਂ ਗੱਲਾਂ ਇਹਦੇ ਮਾਮਲੇ ਨਾਲ ਜੁੜੀਆਂ ਹੋਈਆਂ।
ਸਰ, ਜੇ ਆਪਾਂ ਹੁਣ ਇਸ ਤੋਂ ਬਾਅਦ ਗੱਲ ਕਰੀਏ, ਪਿਛਲੇ ਦਿਨਾਂ ਦੇ ਵਿੱਚ ਚਰਚਾ ਦਾ ਵਿਸ਼ਾ ਰਹੇ ਡੀਆਈਜੀ ਹਰਚਰਨ ਭੁੱਲਰ ਬਾਰੇ, ਉਹਨਾਂ ਦਾ ਇੱਕ ਹੋਰ ਕਹਿੰਦੇ ਨਵਾਂ ਕਾਰਨਾਮਾ ਜਿਹੜਾ ਸਾਹਮਣੇ ਆਇਆ, ਉਹ ਭੂ ਮਾਫੀਆ ਵਾਂਗ ਵੀ ਕੰਮ ਕਰਦੇ ਸੀ ਤੇ ਇੱਕ ਜ਼ਮੀਨ ਦਾ ਟੁਕੜਾ ਕਈਆਂ ਵਿੱਚ ਵੇਚ ਦਿੰਦੇ ਸੀ। ਇਸ ਬਾਰੇ ਰੋਸ਼ਨੀ ਪਾਓ, ਇਹ ਕੀ ਮਾਮਲਾ ਸਰ?
ਖੁਸ਼ ਤਾਂ ਹੋ ਗਏ ਡੌਨ, ਆਪ ਖੁਸ਼ ਤਾਂ ਹੋ ਗਏ ਅੱਜ ਕਿ ਭੁੱਲਰ ਸਾਹਿਬ ਦੇ ਮਾਮਲੇ ਦੀ ਤੁਹਾਨੂੰ ਜਦੋਂ ਜਾਣਕਾਰੀ ਆਉਂਦੀ ਸੀ ਬੜੀ, ਤੁਸੀਂ ਕਹਿ ਰਹੇ ਸੀ ਆਹ ਜਾਣਕਾਰੀ ਆ ਗਈ, ਆਹ ਜਾਣਕਾਰੀ ਆ ਗਈ। ਕਈ ਦਿਨਾਂ ਬਾਅਦ ਜਾਣਕਾਰੀ ਆਈ ਹੈ ਤੇ ਅੱਜ ਖੁਸ਼ ਹੋਏਗਾ ਕਿ ਇੱਕ ਨਵਾਂ ਫੈਕਟ ਹੋਰ ਸਾਹਮਣੇ ਆ ਗਿਆ। ਉਹ ਜਾਣਕਾਰੀ ਇਹ ਹੈ ਕਿ ਭੁੱਲਰ ਨੇ ਇੱਕ 9 ਏਕੜ ਜ਼ਮੀਨ ਜਿਹੜੀ ਸੀਗੀ ਉਹਦੇ ਇੱਕ ਬੰਦੇ ਨੂੰ 3 ਏਕੜ ਵੇਚਤੀ ਤੇ 6 ਏਕੜ ਇੱਕ ਬੰਦੇ ਨੂੰ ਵੇਚਤੀ ਤੇ 6 ਏਕੜ ਫੇਰ ਇੱਕ ਬੰਦੇ ਨੂੰ ਵੇਚਤੀ। ਜਦੋਂ ਇੰਤਕਾਲ ਵਗੈਰਾ ਉਹ ਕਰਨ ਲੱਗੇ ਤੇ ਫਿਰ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਤਾਂ ਹੋਰ ਬੰਦੇ ਦੇ ਨਾਂ ਚੜੀ ਹੋਈ ਹੈ।
ਸੋ ਇਹ ਇੱਕ ਨਵੀਂ ਚੀਜ਼ ਸਾਹਮਣੇ ਆਈ ਹੈ ਕਿ ਉਹ ਇਸ ਤਰ੍ਹਾਂ ਵੀ ਕਰਦਾ ਸੀ ਕਿ ਪ੍ਰਾਪਰਟੀ ਇੱਕ ਨੂੰ ਵੇਚਤੀ, ਦੂਈ ਨੂੰ ਵੇਚਤੀ, ਤੇ ਇਹ ਜਾਣਕਾਰੀ ਸਾਹਮਣੇ ਆਈ ਹੈ। ਦਰਅਸਲ ਕੀ ਹੈ ਕਿ ਜਿਹੜਾ ਭ੍ਰਿਸ਼ਟਾਚਾਰ ਦਾ ਕੇਸ ਹੈ, ਜਿਹੜਾ ਰਿਸ਼ਵਤ ਲੈਣ ਦਾ ਕੇਸ ਹੈ, ਉਸ ਮਾਮਲੇ ਦੇ ਵਿੱਚ ਸੀਬੀਆਈ ਨੇ ਚਾਰਜ ਸ਼ੀਟ ਤਿਆਰ ਕਰ ਲਈ ਹੈ, ਉਹਦੀ ਸੁਣਵਾਈ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ ਤੇ ਇਹਦੇ ਨਾਲ ਹੀ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਹੈ ਉਹਦੀ ਵੀ ਸੁਣਵਾਈ ਜਿਹੜੀ ਹੈ ਉਸ ਕੋਰਟ ਦੇ ਵਿੱਚ ਸ਼ੁਰੂ ਹੋ ਜਾਣੀ ਹੈ ਅੱਜ ਦਸੰਬਰ ਦੇ ਇਸੇ ਹਫਤੇ। ਸੋ ਭੁੱਲਰ ਦੀਆਂ ਜਿਹੜੀਆਂ ਸਮੱਸਿਆਵਾਂ ਹੈ ਉਹ ਖਤਮ ਹੋਣ ਦਾ ਨਾਂ ਨਹੀਂ ਲੈ ਰਹੀਆਂ ਤੇ ਜਿਸ ਤਰ੍ਹਾਂ ਲੱਗਦਾ ਹੈ ਕਿ ਕਹਿੰਦੇ ਚਾਰਜ ਸ਼ੀਟ ਇੰਨੀ ਜਲਦੀ ਸੀਬੀਆਈ ਨੇ ਤਿਆਰ ਕਰ ਲਈ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਹੁਣ ਇਹ ਜਲਦੀ ਇੱਕ ਫਾਸਟ ਸਪੀਡ ਦੇ ਨਾਲ ਇਹ ਕੇਸ ਜਿਹੜਾ ਹੈ ਉਹ ਅੱਗੇ ਵਧੇਗਾ। ਸੋ ਇਹਦਾ ਭੁੱਲਰ ਹੋਣਾ ਦਾ ਜਿਹੜਾ ਫੈਕਟ ਹੈ ਨਵਾਂ ਜਿਹੜਾ ਜੋੜਿਆ ਜਾ ਰਿਹਾ ਹੁਣ, ਉਹ ਇਹੀ ਜੋੜਿਆ ਜਾ ਰਿਹਾ ਕਿ ਉਹ ਜ਼ਮੀਨਾਂ ਦੇ ਸੌਦੇ ਵੀ ਭੂ ਮਾਫੀਆ ਦੇ ਵਾਂਗ ਕਰਦਾ ਸੀ, ਜਿਵੇਂ ਕਿ ਜਿਹੜੇ ਬਿਲਡਰ ਹੈ ਉਹ ਇੱਕ ਪਲਾਟ ਜਿਹੜਾ ਹੈ ਕਈਆਂ ਨੂੰ ਵੇਚ ਦਿੰਦੇ ਤੇ ਜਦੋਂ ਵੇਚ ਦਿੰਦੇ ਤੇ ਇੱਕ ਬੰਦਾ ਆਉਂਦਾ, ਉਹ ਕਹਿੰਦੇ ਉਹ ਯਾਰ ਗਲਤੀ ਨਾਲ ਹੋ ਗਿਆ, ਤੂੰ ਨਾ ਅਗਲਾ ਲੈ ਲੈ, ਹੈ ਨਾ, ਤੂੰ ਅਗਲਾ ਲੈ ਲੈ, ਮਾੜਾ ਮਤਲਬ ਪਲਾਟ ਉਹਨੂੰ ਦੇ ਦੇਣਾ, ਫਿਰ ਅਗਲਾ ਫਸਿਆ ਹੁੰਦਾ ਤੇ ਫਿਰ ਉਹ ਕਿਸੇ ਨਾ ਕਿਸੇ ਤਰ੍ਹਾਂ ਲੈ ਲੈਂਦਾ, ਹੈ ਨਾ। ਤੇ ਇੱਥੇ ਸਨੀ ਇਨਕਲੇਵ ਦੀ ਜਿਹੜੀ ਇੱਕ ਐਗਜ਼ਾਮਪਲ ਹੈ, ਜਿਹੜਾ ਉਹਦਾ ਬਿਲਡਰ ਹੈ ਜਰਨੈਲ ਸਿੰਘ, ਉਹ ਜੇਲ੍ਹ 'ਚ ਅੱਜ ਕੱਲ੍ਹ, ਤੇ ਉਹਦਾ ਇਸੇ ਤਰ੍ਹਾਂ ਦਾ ਮਾਮਲਾ ਸੀ ਕਿ ਉਹ ਇੱਕ ਪਲਾਟ ਕਈ ਕਈਆਂ ਨੂੰ ਵੇਚ ਦਿੰਦਾ ਸੀ। ਉਸੇ ਤਰ੍ਹਾਂ ਦਾ ਇਹ ਮਾਮਲਾ ਭੁੱਲਰ ਸਾਹਿਬ ਦਾ ਸਾਹਮਣੇ ਆਇਆ ਕਿ ਉਹਨਾਂ ਨੇ ਇੱਕ ਜ਼ਮੀਨ ਦਾ ਟੁਕੜਾ ਤਿੰਨ ਬੰਦਿਆਂ ਨੂੰ ਅੱਗੇ ਵੇਚਤਾ ਸੀ। ਸੋ ਇਹੀ ਜਾਣਕਾਰੀ ਹੈ।
ਜੀ। ਅੱਗੇ ਸਰ ਜੇ ਆਪਾਂ ਹੁਣ ਗੱਲ ਕਰੀਏ ਅਕਾਲੀ ਭਾਜਪਾ ਗੱਠਜੋੜ ਦੀ ਤਾਂ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਤੇ ਹਰਸਿਮਰਤ ਕੌਰ ਬਾਦਲ, ਇਹਨਾਂ ਦੀ ਜਿਹੜੀ ਅਕਾਲੀ ਭਾਜਪਾ ਗੱਠਜੋੜ ਦੀ ਜਿਹੜੀ ਗੱਠਜੋੜ ਮਾਮਲੇ ਦੀ ਇੱਕ ਸੂਰਤ ਹੈ, ਉਹ ਕੀ ਇਸ਼ਾਰਾ ਕਰਦੀ ਹੈ ਤੇ ਜਿਹੜੇ ਭਾਜਪਾ ਲੀਡਰਸ਼ਿਪ ਹੈ, ਪੰਜਾਬ ਭਾਜਪਾ ਲੀਡਰਸ਼ਿਪ, ਉਹ ਇਸ ਦਾ ਵਿਰੋਧ ਕਰ ਰਹੇ ਨੇ, ਇਸ ਬਾਰੇ ਜਾਣਕਾਰੀ ਦਿਓ।
ਮੈਨੂੰ ਤਾਂ ਜਦੋਂ ਤੋਂ ਕੈਪਟਨ ਅਮਰਿੰਦਰ ਸਿੰਘ ਨੇ ਸਟੇਟਮੈਂਟ ਦਿੱਤੀ ਹੈ ਤੇ ਉਹ ਤੋਂ ਬਾਅਦ ਜਿਸ ਤਰ੍ਹਾਂ ਦੇ ਰਿਐਕਸ਼ਨ ਆ ਰਹੇ ਹੈ, ਮੈਨੂੰ ਤਾਂ ਇਹ ਲੱਗਣ ਲੱਗ ਪਿਆ ਕਿ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਤੇ ਨਾਲ ਅਕਾਲੀ ਦਲ ਦੀ ਇਕਸੁਰਤਾ ਹੋ ਗਈ ਤੇ ਜਿਹੜੇ ਬੀਜੇਪੀ ਵਾਲੇ ਆ ਉਹ ਵਿਚਾਰੇ ਹੁਣ ਜਿਹੜੇ ਅਸ਼ਵਨੀ ਸ਼ਰਮਾ ਹੋਏ ਜਾਂ ਜਿਆਣੀ ਸਾਹਿਬ ਹੋਏ ਨਾ, ਜਿਹੜੇ ਪੁਰਾਣੇ ਭਾਜਪਾਈ ਹੈ, ਉਹ ਵਿਚਾਰੇ ਦੇਖਦੇ ਕਿ ਹੁਣ ਕਰੀਏ ਕੀ, ਹੈਂ। ਤੇ ਹੁਣ ਇਹਦੇ ਚ ਗੱਲਾਂ ਜਿਹੜੀ ਗੱਲ ਕਹਿ ਰਹੇ ਹੈ ਕੈਪਟਨ ਅਮਰਿੰਦਰ, ਉਹਦੇ ਚ ਕੋਈ ਅਤਕਥਨੀ ਤਾਂ ਹੈ ਨਹੀਂ ਕਿ ਬੀਜੇਪੀ ਦੀ ਜਦੋਂ ਵੀ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ ਜਾਂ ਅਕਾਲੀ ਦਲ ਦੀ ਜਦੋਂ ਵੀ ਸਰਕਾਰ ਬਣੀ ਹੈ, ਉਹ ਗੱਠਜੋੜ ਦੇ ਨਾਲ ਹੀ ਬਣੀ ਹੈ। ਤੇ ਕੈਪਟਨ ਅਮਰਿੰਦਰ ਸਿੰਘ ਇਹ ਕਹਿ ਰਹੇ ਆ ਕਿ ਜਦੋਂ ਤੁਸੀਂ ਜਦੋਂ ਤੁਸੀਂ ਨਹੀਂ ਗੱਠਜੋੜ ਕਰਨਾ, ਜੇ ਤੁਸੀਂ ਗੱਠਜੋੜ ਨਹੀਂ ਕਰਨਾ ਤਾਂ ਭਾਵੇਂ ਤੁਸੀਂ 27 ਕਿਹਾ ਤੇ ਭਾਵੇਂ ਜਿਹੜਾ ਅਗਲਾ 27 ਤੋਂ ਅੱਗੇ 5 ਸਾਲ ਬਾਅਦ ਕਿੰਨਾ 32 ਚ ਹੋਏਗਾ, 32 ਵਾਲਾ ਲੜ ਲਓ ਚਾਹੇ 36 ਵਾਲਾ ਲੜ ਲਓ, ਤੁਹਾਡੇ ਪੱਲੇ ਕੁਝ ਨਹੀਂ ਪੈਣਾ।
ਜੀ।
ਦਰਅਸਲ ਕੀ ਹੈ, ਅਸਲ 'ਚ ਕਹਾਣੀ ਇਹ ਲੱਗਦੀ ਹੈ ਜਿਹੜੀ ਕੁਛ ਸਾਡੀ ਕੋਈ ਬੀਜੇਪੀ ਦੇ ਕੁਛ ਲੀਡਰਾਂ ਨਾਲ ਜਾਂ ਜਿਹੜੇ ਕਾਂਗਰਸੀ ਗਏ ਹੋਏ ਬੀਜੇਪੀ 'ਚ, ਉਹਨਾਂ ਨਾਲ ਕਦੇ ਗੱਲ ਹੁੰਦੀ ਹੈ, ਉਹ ਐਕਚੁਅਲੀ ਪਰੇਸ਼ਾਨ ਹੋ ਗਏ। ਉਹ ਇਸ ਗੱਲੋਂ ਪਰੇਸ਼ਾਨ ਹੋ ਗਏ ਹੈ ਕਿ ਬੀਜੇਪੀ ਜਿਸ ਤਰ੍ਹਾਂ ਡਿਸੀਜਨ ਲੈ ਰਹੀ ਹੈ ਲਗਾਤਾਰ ਤੇ punjab ਦੇ ਵਿੱਚੋਂ ਲਗਾਤਾਰ ਰਿਐਕਸ਼ਨ ਆ ਰਿਹਾ ਤੇ ਉੱਤੋਂ ਫਿਰ ਉਹਨਾਂ ਨੂੰ ਵਾਪਸ ਲੈ ਲੈਣਾ ਪੈਂਦਾ ਡਿਸੀਜਨ, ਤੇ ਉਹਨਾਂ ਨੂੰ ਲੱਗ ਰਿਹਾ ਕਿ ਸਾਰੀ ਜਿਹੜੀ ਐਨਰਜੀ ਹੈ ਬੀਜੇਪੀ ਦੀ, punjab ਬੀਜੇਪੀ ਦੀ, ਉਹ ਤਾਂ ਕੇਂਦਰ ਸਰਕਾਰ ਦੇ ਜਿਹੜੇ ਕੰਮ ਹੈ ਉਹਨਾਂ ਨੂੰ ਡਿਫੈਂਡ ਕਰਨਾ ਜਾਂ ਉਹਨਾਂ ਦੀਆਂ ਸਫਾਈਆਂ ਦੇਣ 'ਚ ਲੱਗੀ ਹੋਈ ਹੈ।
ਜੀ, ਜੀ।
ਹੁਣ ਜਿਹੜੀ 131ਵੀਂ ਸੋਧ ਚੰਡੀਗੜ੍ਹ ਬਾਰੇ ਆ ਰਹੀ ਸੀ, ਉਹਦੇ ਬਾਰੇ ਜਦੋਂ ਗੱਲ ਹੋਈ ਤੇ ਇੱਕ punjab ਦਾ ਇੱਕ ਲੀਡਰ ਜਿਹੜਾ ਅਮਿਤ ਸ਼ਾਹ ਦੇ ਬਹੁਤ ਨੇੜੇ ਹੈ, ਉਹ ਇਹਨਾਂ ਨੂੰ ਕਹਿ ਰਿਹਾ ਸੀਗਾ ਸਾਰੇ ਲੀਡਰਾਂ ਨੂੰ ਕਿ ਤੁਸੀਂ ਇਹਨੂੰ ਜਸਟੀਫਾਈ ਕਰੋ, ਇਹਦੇ ਨਾਲ ਕੁਝ ਨਹੀਂ ਬਦਲਾਅ ਹੋਏਗਾ।
ਜੀ।
ਜਿਵੇਂ ਆਰਪੀ ਸਿੰਘ ਉਹਨਾਂ ਦੀ ਸਟੇਟਮੈਂਟ ਆਈ ਸੀ, ਉਹਨਾਂ ਨੇ ਕਿਹਾ ਕਿ ਮੇਰੇ ਨਾਲ ਬਹਿਸ ਕਰ ਲੈਣਾ ਕਿ ਇਹਦੇ ਨਾਲ ਕੁਝ ਨਹੀਂ ਬਦਲੇਗਾ, ਹੈ ਨਾ।
ਬਿਲਕੁਲ। ਜੀ।
ਸੋ ਉਦੋਂ ਫਿਰ ਕੁਝ ਲੀਡਰਾਂ ਨੇ ਕਿਹਾ ਕਿ ਅਸੀਂ ਤਾਂ ਫਿਰ ਰਿਜ਼ਾਈਨ ਦੇਣ ਲੱਗੇ। ਸੋ ਇੱਕ ਤਾਂ ਗੱਲ ਇਹ ਹੈ, ਦੂਜੀ ਕੈਪਟਨ ਅਮਰਿੰਦਰ ਸਿੰਘ ਜਿਵੇਂ ਐਕਟਿਵ ਹੋਏ ਹੈ, ਉਹਨਾਂ ਦੀਆਂ ਸੀਰੀਜ਼ ਆਫ ਇੰਟਰਵਿਊਜ਼ ਹੋ ਰਹੀਆਂ, ਉਹ ਇੰਟਰਵਿਊਜ਼ ਕੌਣ ਕਰਵਾ ਰਿਹਾ?
ਜੀ।
ਉਹ ਬੀਜੇਪੀ ਲੀਡਰਸ਼ਿਪ ਕਰਵਾ ਰਹੀ ਹੈ ਜਾਂ ਕਾਂਗਰਸ ਛੱਡ ਕੇ ਬੀਜੇਪੀ 'ਚ ਗਏ ਜਿਹੜੇ ਲੀਡਰ ਹੈ ਉਹਨਾਂ ਦਾ ਗਰੁੱਪ ਇਕੱਠਾ ਹੋ ਕੇ ਕੋਈ ਆਪਣੀ ਸਟ੍ਰੈਟਜੀ ਬਣਾਉਣ ਲੱਗ ਪਿਆ।
ਜੀ।
ਸੋ ਅੱਛਾ, ਅਕਾਲੀ ਦਲ ਨੂੰ ਵੀ ਇਸ ਗੱਲ ਦਾ ਪਤਾ ਹੈ, ਪਰ ਅਕਾਲੀ ਦਲ ਖੁੱਲ੍ਹ ਕੇ ਸਾਹਮਣੇ ਨਹੀਂ ਸੀ ਆ ਰਿਹਾ ਅਜੇ ਤੱਕ। ਉਹਨਾਂ ਨੂੰ ਲੱਗਦਾ ਸੀਗਾ ਕਿ ਉਹਨਾਂ ਦੀ ਜਿਹੜੀ ਹੈ ਆ ਜਿਹੜੀਆਂ ਤਰਨ ਤਾਰਨ ਜ਼ਿਮਨੀ ਚੋਣ ਹੋਈ ਹੈ, ਉਹਦੇ ਨਾਲ ਉਹਨਾਂ ਨੂੰ ਥੋੜ੍ਹਾ ਜਿਹਾ ਪੋਜ਼ੀਟਿਵ ਹੁੰਗਾਰਾ ਮਿਲਿਆ। ਹੜ੍ਹਾਂ ਤੋਂ ਬਾਅਦ ਐਕਚੁਅਲੀ ਜਦੋਂ ਸੁਖਬੀਰ ਬਾਦਲ ਜਿੱਦਾਂ ਐਕਟਿਵ ਹੋਇਆ, ਉਹਨਾਂ ਨੂੰ ਲੱਗਦਾ ਕਿ ਸਾਨੂੰ ਹੁੰਗਾਰਾ ਮਿਲਣਾ ਸ਼ੁਰੂ ਹੋ ਗਿਆ ਤੇ ਅਸੀਂ ਉਹਨੂੰ ਕਿਤੇ ਬੀਜੇਪੀ ਜੋ ਕਰ ਰਹੀ ਹੈ, ਜਿੱਦਾਂ ਪਹਿਲਾਂ ਖੇਤੀ ਕਾਨੂੰਨਾਂ ਦੇ ਕਰਕੇ ਅਕਾਲੀ ਦਲ ਨੂੰ ਵੀ ਸੱਟ ਵੱਜੀ, ਉਸੇ ਤਰ੍ਹਾਂ ਸੱਟ ਨਾ ਵੱਜੇ।
ਜੀ। ਬਿਲਕੁਲ।
ਸੋ ਅਕਾਲੀ ਦਲ ਜਿਹੜਾ ਨਾ ਕਹਿੰਦੇ ਪੋਚ ਪੋਚ ਕੇ ਪੱਬ ਧਰਨ ਵਾਲੀ ਗੱਲ ਹੈ, ਉਹ ਕਰ ਰਹੀ ਹੈ।
ਜੀ।
ਉਹ ਸੁਖਬੀਰ ਬਾਦਲ ਹੋਣਾ ਨੇ ਨਹੀਂ ਸਟੇਟਮੈਂਟ ਦਿੱਤੀ, ਇਹ ਹਰਸਿਮਰਤ ਬਾਦਲ ਹੋਣਾ ਨੇ ਸਟੇਟਮੈਂਟ ਦਿੱਤੀ ਹੈ।
ਬਾਕੀ ਇਹ ਵੀ ਹੈ ਕਿ ਜਿਹੜੇ ਬੰਦੇ ਸੱਤਾ ਤੋਂ ਬਾਹਰ ਹੈ, ਹੁਣ ਜਿਵੇਂ ਕੈਪਟਨ ਅਮਰਿੰਦਰ ਸਿੰਘ ਸੱਤਾ ਤੋਂ ਬਾਹਰ ਹੈ, ਉਹਨਾਂ ਨੂੰ ਹੁਣ ਸੱਤਾ 'ਚ ਆਉਣ ਦੀ ਇੰਨੀ ਕਾਹਲੀ ਹੈ, ਜਾਂ ਉਹ ਕਿਉਂਕਿ ਕਾਂਗਰਸ ਦੇ ਵਿੱਚ ਰਹੇ ਹੈ, ਕਈ ਵਾਰ ਉਹਨਾਂ ਨੇ ਸੱਤਾ ਦਾ ਆਨੰਦ ਮਾਣਿਆ ਉੱਧਰ, ਤੇ ਉਹਨਾਂ ਨੂੰ ਹੁਣ ਇਹ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸੱਤਾ ਚਾਹੀਏ ਅਸੀਂ, ਤੇ ਬੀਜੇਪੀ ਵਾਲਾ ਉਹਨਾਂ ਨੂੰ ਕੋਈ ਅੜਚਣ ਲੱਗ ਰਹੀ ਹੈ ਕਿ ਬੀਜੇਪੀ ਇੰਡੀਪੈਂਡੈਂਟ ਸਰਕਾਰ ਨਹੀਂ ਬਣਾ ਸਕਦੀ। ਸੋ ਕਈ ਤਰ੍ਹਾਂ ਦੀਆਂ ਹੁਣ ਡਿਵੈਲਪਮੈਂਟਸ ਜਿਹੜੀਆਂ ਹੋਣੀਆਂ, ਤੇ ਉਹਦੇ 'ਚ ਮੈਨੂੰ ਇਹ ਲੱਗਦਾ ਕਿ ਜਿਹੜੀ ਕਾਂਗਰਸੀ ਲੀਡਰ ਜਿਹੜੇ ਬੀਜੇਪੀ 'ਚ ਗਏ ਹੋਏ ਆ, ਉਹਨਾਂ ਦੀ ਅਕਾਲੀ ਦਲ ਦੇ ਲੀਡਰਾਂ ਨਾਲ ਇਕਸੁਰਤਾ ਜੀ ਹੋ ਰਹੀ ਹੈ, ਤੇ ਇਹ ਇੱਕ ਜਿਹੜੇ ਪ੍ਰੈਸ਼ਰ ਟੈਕਟਿਕਸ ਵੀ ਹੋ ਸਕਦਾ ਵੀ ਉਹ ਉਸ ਤਰ੍ਹਾਂ ਦਾ ਬਣ ਗਿਆ। ਪਰ ਵੈਸੇ ਬੀਜੇਪੀ ਦੀ ਜਿਹੜਾ ਡਿਸੀਜਨ ਹੈ, ਨਾ ਉਹਨਾਂ ਨੇ ਜਦੋਂ ਉਹਨਾਂ ਨੇ ਡਿਸੀਜਨ ਲੈਣਾ, ਨਾ ਉਹਨਾਂ ਨੇ ਕੈਪਟਨ ਅਮਰਿੰਦਰ ਨੂੰ ਪੁੱਛਣਾ, ਨਾ ਉਹਨਾਂ ਨੇ ਅਸ਼ਵਨੀ ਸ਼ਰਮਾ ਨੂੰ ਪੁੱਛਣਾ। ਸੋ ਅਸ਼ਵਨੀ ਸ਼ਰਮਾ ਜੋ ਮਰਜ਼ੀ ਕਹੀ ਜਾਏ, ਕੈਪਟਨ ਅਮਰਿੰਦਰ ਜੋ ਮਰਜ਼ੀ ਕਹਿਣ, ਕਿਉਂਕਿ ਬੀਜੇਪੀ ਦਾ ਇੱਕ ਸਟਾਈਲ ਹੈ, ਬੀਜੇਪੀ ਦਾ ਜਿਹੜਾ ਡਿਸੀਜਨ ਮੇਕਿੰਗ ਹੈ ਉਹ ਇੰਨਾ ਸੈਂਟਰਲਾਈਜ਼ ਹੈ ਕਿ ਉਹ ਆਪਣੇ ਮੁੱਖ ਮੰਤਰੀ ਨੂੰ ਇਸ ਤਰ੍ਹਾਂ ਬਦਲ ਦਿੰਦੇ ਆ, ਚੁਟਕੀ ਨਾਲ ਬਦਲ ਦਿੰਦੇ। ਹਰਿਆਣੇ 'ਚ ਦੇਖਿਆ ਨਹੀਂ, ਮਨੋਹਰ ਲਾਲ ਖੱਟਰ ਨੇ 4 ਸਾਲ ਰਾਜ ਕੀਤਾ, ਉਹਨਾਂ ਨੂੰ ਪਤਾ ਸੀ ਕਿ ਖੱਟਰ ਨਾਲ ਸਰਕਾਰ ਨਹੀਂ ਬਣਨੀ, ਉਹਨਾਂ ਨੇ ਖੱਟਰ ਨੂੰ ਜਦੋਂ ਬਦਲ ਦਿੱਤਾ ਤੇ ਨਾਇਬ ਸਿੰਘ ਸੈਣੀ ਨੂੰ ਲਿਆਏ। ਇੱਥੇ ਪੰਜਾਬ 'ਚ ਕੈਪਟਨ ਅਮਰਿੰਦਰ ਬਦਲਿਆ ਸੀਗਾ ਨਾ, ਕਿੰਨਾ ਹੰਗਾਮਾ ਹੋਇਆ ਸੀ। ਸੋ ਇਹ ਬੇਸਿਕ ਫਰਕ ਹੈ ਕਾਂਗਰਸ ਨਾਲੇ ਬੀਜੇਪੀ 'ਚ। ਬੀਜੇਪੀ ਦਾ ਡਿਸੀਜਨ ਸੈਂਟਰਲਾਈਜ਼ ਹੋਣਾ, ਜਦੋਂ ਵੀ ਡਿਸੀਜਨ ਹੋਣਾ ਲੈਣਾ ਸੈਂਟਰ ਨੇ ਹੈ। ਪਰ ਇਹ ਜ਼ਰੂਰ ਹੈ ਕਿ ਜੇਕਰ ਬੀਜੇਪੀ ਨਾਲ ਨਹੀਂ, ਬੀਜੇਪੀ ਨੂੰ ਨਹੀਂ ਲੱਗਦਾ, ਬੀਜੇਪੀ ਨਹੀਂ ਡਿਸੀਜਨ ਲੈਂਦੀ ਅਕਾਲੀ ਦਲ ਦੇ ਨਾਲ ਗੱਠਜੋੜ ਕਰਨ ਦਾ, ਫਿਰ ਕੈਪਟਨ ਅਮਰਿੰਦਰ ਸਿੰਘ ਜਾਂ ਜਿਹੜੇ ਕਾਂਗਰਸੀ ਇਹ ਸੋਚ ਕੇ ਚਲੇ ਗਏ ਕਿ ਕਾਂਗਰਸ ਤਾਂ ਖਤਮ ਹੋ ਜਾਣੀ ਪੰਜਾਬ ਚੋਂ ਜੀ, ਅਸੀਂ ਬੀਜੇਪੀ ਨਾਲ ਜਾ ਕੇ ਸੱਤਾ ਕਿਸੇ ਨਾ ਕਿਸੇ ਤਰੀਕੇ ਹਾਸਲ ਕਰ ਲਈਏ, ਉਹ ਕੀ ਕਰਨਗੇ, ਉਹ ਫਿਰ ਇੰਟਰਸਟਿੰਗ ਹੋਏਗਾ।
ਸਰ, ਜੇ ਆਪਾਂ ਕੈਪਟਨ ਅਮਰਿੰਦਰ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਨੇ ਰਾਹੁਲ ਗਾਂਧੀ ਤੇ ਵੀ ਇੱਕ ਰਾਹੁਲ ਗਾਂਧੀ ਬਾਰੇ ਵੀ ਇੱਕ ਖੁਲਾਸਾ ਕੀਤਾ ਹੈ, ਤੇ ਉਹ ਕਹਿੰਦੇ ਨੇ ਕਿ ਇਹਨਾਂ ਨੇ ਪੰਜਾਬ ਵਿੱਚ ਇੱਕ ਮੰਤਰੀ ਦੀ ਛੁੱਟੀ ਕਰਵਾਈ ਸੀ। ਇਹ ਮੰਤਰੀ ਕੌਣ ਸੀ ਤੇ ਕਿਸ ਗੱਲੋਂ ਛੁੱਟੀ ਹੋਈ ਸੀ, ਇਸ ਬਾਰੇ ਜਾਣਕਾਰੀ ਦਿਓ।
ਵੈਸੇ ਤਾਂ ਕੈਪਟਨ ਅਮਰਿੰਦਰ ਨੇ ਨਾਂ ਨਹੀਂ ਲਿਆ ਇੰਟਰਵਿਊ ਦੇ ਵਿੱਚ ਕਿ ਕੌਣ ਮੰਤਰੀ ਸੀਗਾ, ਪਰ 2018 ਦੇ ਵਿੱਚ ਰਾਣਾ ਗੁਰਜੀਤ ਸਿੰਘ ਜਿਹੜੇ ਦੁਆਬੇ ਦੇ ਬੜੇ ਸਿਰਕੱਢ ਲੀਡਰ ਹੈ, ਔਰ ਕਾਫੀ ਉਹਨਾਂ ਨੇ ਆਪਣਾ ਬੇਟਾ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਜਿਤਾ ਲਿਆ ਸੀ, ਤੇ ਪਰ ਉਹਨਾਂ ਦੀ ਪੈਂਠ ਹੈ ਪੂਰੀ, ਤੇ ਵੈਸੇ ਵੀ ਉਹ ਮਤਲਬ ਇਸ ਤਰ੍ਹਾਂ ਦੇ ਲੀਡਰ ਹੈ ਕਿ ਕਈ ਕਈ ਲੀਡਰਾਂ ਦਾ ਇਲੈਕਸ਼ਨ ਉਹ ਆਪ ਹੀ ਲੜ ਦਿੰਦੇ ਆ ਤੇ ਉਹ ਫਿਰ ਅੱਗੇ ਪਿੱਛੇ ਨਹੀਂ, ਬੜੇ ਧਾਕੜ ਕਿਸਮ ਦੇ ਲੀਡਰ ਆ। ਉਹਨਾਂ ਦੇ ਬਾਰੇ ਨਾ 2018 ਦੇ ਵਿੱਚ ਇੱਕ ਮਾਮਲਾ ਆਇਆ ਸੀਗਾ ਕਿ ਉਹਨਾਂ ਨੇ ਮਾਈਨਿੰਗ ਦੇ ਜਿਹੜੇ ਠੇਕੇ ਹੈ ਉਹ ਆਪਣੇ ਡਰਾਈਵਰ ਦੇ ਨਾਂ ਤੇ ਲੈ ਲਿਆ ਸੀ। ਇਸ ਤਰ੍ਹਾਂ ਦਾ ਸ਼ਾਇਦ ਕੁਝ ਮਾਮਲਾ ਸੀਗਾ, ਮੈਨੂੰ ਓਨਾ ਕੁ ਯਾਦ ਹੈ। ਤੇ ਉਹ ਤੋਂ ਬਾਅਦ ਬਹੁਤ ਸਾਰਾ ਵਿਵਾਦ ਮਚਿਆ ਸੀਗਾ ਤੇ ਉਦੋਂ ਉਹਨਾਂ ਤੋਂ ਰਿਜ਼ਾਈਨ ਲਿਆ ਗਿਆ ਸੀ। ਕੈਪਟਨ ਅਮਰਿੰਦਰ ਦੀ ਸਰਕਾਰ ਸੀਗੀ 2018 ਦੇ ਵਿੱਚ, ਰਾਣਾ ਗੁਰਜੀਤ ਮਿਨਿਸਟਰ ਸੀਗਾ। ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀਆਂ ਖਬਰਾਂ ਛਪੀਆਂ ਸੀਗੀਆਂ ਤੇ ਉਹਦੇ ਬਾਅਦ ਡਿਸੀਜਨ ਲਿਆ ਗਿਆ ਸੀ। ਤੋ ਉਹਨਾਂ ਨੇ ਇਹ ਕਿਹਾ ਕਿ ਰਾਹੁਲ ਨੇ ਮੈਨੂੰ ਕਿਹਾ ਕਿ ਵੀ ਮੈਂ ਉਹਨੂੰ ਰਾਹੁਲ ਨੂੰ ਮਿਲਣ ਗਿਆ ਤੇ ਉਹਨਾਂ ਨੇ ਕੁਝ ਕਟਿੰਗ ਦੱਸੀਆਂ ਵੀ ਆਹ ਤੇਰੇ ਮਿਨਿਸਟਰ ਬਾਰੇ ਹੈ। ਕਹਿੰਦਾ ਮੈਂ ਕਿਹਾ ਮੈਂ ਇਹਦੀ ਜਾਂਚ ਕਰਾ ਰਿਹਾ। ਉਹ ਕਹਿੰਦਾ ਨਹੀਂ ਨਹੀਂ, ਇਹਨਾਂ ਨੂੰ ਕਹੋ ਵੀ ਇਹਨਾਂ ਤੋਂ ਰਿਜ਼ਾਈਨ ਲਓ। ਕਹਿੰਦਾ ਵੀ ਹਫ਼ਤਾ 10 ਦਿਨ ਹੋ ਗਏ। ਫਿਰ ਰਾਹੁਲ ਨੇ ਪੁੱਛਿਆ ਕਿ ਤੁਸੀਂ ਇਹਨਾਂ ਤੋਂ ਰਿਜ਼ਾਈਨ ਕਿਉਂ ਨਹੀਂ ਲਿਆ? ਉਹ ਕਹਿ ਰਹੇ ਜੇ ਤੁਸੀਂ ਰਿਜ਼ਾਈਨ ਨਹੀਂ ਲਓਗੇ ਤਾਂ ਮੈਂ ਟਵੀਟ ਕਰ ਦਾਂਗਾ ਫਿਰ ਕਿ ਇਹਨੂੰ ਹਟਾਇਆ ਜਾ ਰਿਹਾ, ਫਿਰ ਤੁਹਾਨੂੰ ਹਟਾਉਣਾ ਪਏਗਾ। ਤੇ ਫਿਰ ਕਹਿੰਦੇ ਵੀ ਮੈਂ ਉਹਨੂੰ ਬੁਲਾਇਆ ਮੰਤਰੀ ਨੂੰ, ਉਹਨੂੰ ਦੱਸਿਆ ਕਿ ਰਾਹੁਲ ਜੀ ਚਾਹੁੰਦੇ ਕਿ ਤੁਸੀਂ ਰਿਜ਼ਾਈਨ ਕਰੋ। ਤੇ ਕਹਿੰਦੇ ਉਹਨਾਂ 5 ਮਿੰਟ ਲਾਏ ਤੇ ਰਿਜ਼ਾਈਨ ਪਾਤਾ ਸੀ। ਸੋ ਰਾਣਾ ਗੁਰਜੀਤ ਦੀ ਗੱਲ ਕਰ ਰਹੇ ਸੀ।
ਜੀ ਸਰ, ਆਪਾਂ ਹੁਣ ਗੱਲ ਦੀ ਸ਼ੁਰੂਆਤ ਮੋਬਾਈਲ ਮੈਸੇਜ ਤੋਂ ਕੀਤੀ ਸੀ ਤੇ ਹੁਣ ਆਪਾਂ ਗੱਲ ਦੀ ਜਿਹੜੀ ਗੱਲ ਖਤਮ ਹੈ ਉਹ ਮੋਬਾਈਲ ਐਪ ਤੋਂ ਕਰਾਂਗੇ। ਭਾਰਤ ਵਿੱਚ ਬਣਨ ਵਾਲੇ ਤੇ ਭਾਰਤ ਵਿੱਚ ਵਿਕਣ ਵਾਲੇ ਜਿਹੜੇ ਮੋਬਾਈਲ ਫੋਨ ਨੇ ਉਹਨਾਂ ਵਿੱਚ ਇੱਕ ਐਪ ਪੱਕੇ ਤੌਰ ਤੇ ਇੰਸਟਾਲ ਕਰਨ ਦੀ ਗੱਲ ਹੋ ਰਹੀ ਸੀ ਕਿ ਜਿਹੜੇ ਸੰਚਾਰ ਸਾਥੀ ਐਪ, ਇਹ ਐਪ ਸੀ, ਇਸ ਨੂੰ ਪੱਕੇ ਤੌਰ ਤੇ ਇੰਸਟਾਲ ਕਰਨ ਦੀ ਗੱਲ ਹੋ ਰਹੀ ਸੀ। ਇਸ ਦਾ ਕਾਂਗਰਸ ਨੇ ਕਾਫੀ ਤਿੱਖਾ ਵਿਰੋਧ ਕੀਤਾ। ਇਸ ਐਪ ਦਾ ਪੱਕੇ ਤੌਰ ਤੇ ਇੰਸਟਾਲ ਹੋਣ ਦਾ ਕੀ ਫਾਇਦਾ ਹੈ ਜਾਂ ਫਿਰ ਕੀ ਫਰਕ ਪਵੇਗਾ ਜਿਸ ਨਾਲ ਇਤਰਾਜ਼?
ਇਹ ਐਕਚੁਅਲੀ ਇਕੱਲੀ ਕਾਂਗਰਸ ਨਹੀਂ, ਵਿਰੋਧੀ ਧਿਰ ਨੇ ਕਾਫੀ ਇਸ ਮੁੱਦੇ ਨੂੰ ਚੁੱਕਿਆ। ਕੇਸੀ ਵੇਣੂਗੋਪਾਲ ਨੇ ਬਕਾਇਦਾ ਇਹਦੇ ਤੇ ਟਵੀਟ ਕੀਤਾ ਔਰ ਇਹਦੇ ਬਾਰੇ ਪ੍ਰੈਸ ਕਾਨਫਰੰਸ ਕੀਤੀ। ਇਹ ਐਕਚੁਅਲੀ ਕੀ ਹੈ ਕਿ ਇਹਨਾਂ ਨੇ ਕਿਹਾ ਕਿ ਜਿਹੜੇ ਭਾਰਤ ਦੇ ਵਿੱਚ ਮੋਬਾਈਲ ਬਣਨਗੇ, ਮੋਬਾਈਲ ਸੈੱਟ ਬਣਨਗੇ, ਉਹਨਾਂ ਦੇ ਵਿੱਚ ਇੱਕ ਐਪ ਹੋਏਗਾ ਸੰਚਾਰ ਸਾਥੀ, ਜਿਹੜਾ ਕਿ BSNL ਜਿਹਨੂੰ ਆਪਰੇਟ ਕਰੇਗਾ। ਸੋ ਉਹਦਾ ਮਤਲਬ ਹੈ ਕਿ ਉਸ ਐਪ ਨੂੰ ਤੁਸੀਂ ਡਿਲੀਟ ਨਹੀਂ ਕਰ ਸਕਦੇ, ਉਹ ਤੁਹਾਡੇ ਫੋਨ ਦੇ ਵਿੱਚ ਰਹੇਗਾ ਰਹੇਗਾ। ਉਹ ਇੱਕ ਤਰ੍ਹਾਂ ਦੀ ਕੀ ਹੈ ਕਿ ਤੁਹਾਡੀ ਨਿੱਜਤਾ ਦੀ ਉਸ ਐਪ ਰਾਹੀਂ ਸਰਕਾਰ ਕੋਲ ਸਾਰਾ ਤੁਹਾਡਾ ਡਾਟਾ, ਸਾਰੀ ਤੁਹਾਡੀ ਐਕਟੀਵਿਟੀ, ਸਾਰਾ ਕੁਝ ਪਹੁੰਚ ਜਾਣਾ। ਸੋ ਉਹ ਇੱਕ ਤਰ੍ਹਾਂ ਦੀ ਜਿਹੜੀ ਸੰਵਿਧਾਨ ਦੀ ਧਾਰਾ 21 ਹੈ, ਉਹਦੀ ਉਲੰਘਣਾ ਉਹਨੂੰ ਕਿਹਾ ਜਾ ਰਿਹਾ ਕਿ ਇਹ ਤੁਸੀਂ ਵਿਅਕਤੀ ਦੀ ਨਿੱਜਤਾ ਦੇ ਉੱਤੇ ਤੁਸੀਂ ਹਮਲਾ ਕਰ ਰਹੇ ਹੋ, ਵਿਅਕਤੀ ਦੀ ਨਿੱਜਤਾ ਦਾ ਇਹ ਵਾਇਲੇਸ਼ਨ ਹੈ, ਜਿਹੜਾ ਕਿ ਇੱਕ ਰਾਈਟ ਦਿੱਤਾ ਹੋਇਆ ਸੰਵਿਧਾਨ ਨੇ। ਸੋ ਉਹਦੀ ਉਲੰਘਣਾ ਇਹਨੂੰ ਦੱਸਿਆ ਜਾ ਰਿਹਾ ਸੀਗਾ ਤੇ ਇਹਦਾ ਕਾਫੀ ਰੌਲਾ ਪਿਆ। ਪਰ ਇਹਦੇ ਬਾਅਦ ਜਿਹੜਾ ਸਰਕਾਰ ਦਾ, ਕੇਂਦਰ ਸਰਕਾਰ ਦਾ ਇੱਕ ਸਪਸ਼ਟੀਕਰਨ ਇਹਦੇ ਤੇ ਆਇਆ ਹੈ ਕਿ ਇਹ ਐਪ ਇੰਸਟਾਲ ਕਰਨੀ ਜ਼ਰੂਰੀ ਨਹੀਂ ਹੋਏਗੀ, ਤੁਸੀਂ ਉਹਨੂੰ ਅਨਇੰਸਟਾਲ, ਡਿਲੀਟ ਕਰ ਸਕਦੇ ਹੋ। ਇਹ ਆਪਸ਼ਨਲ ਹੋਏਗਾ, ਜੇ ਕੋਈ ਲੈਣਾ ਚਾਹੁੰਦਾ ਲਏ, ਜੇ ਕੋਈ ਨਹੀਂ ਲੈਣਾ ਚਾਹੁੰਦਾ ਨਾ ਲਏ। ਸੋ ਇਹ ਮਾਮਲਾ ਹੁਣ ਠੰਡਾ ਹੋ ਗਿਆ ਇਸ ਇਸ਼ੂ ਤੇ। ਪਰ ਇਹ ਇੱਕ ਉਵੇਂ ਸੀ ਜਿਵੇਂ ਆਧਾਰ ਕਾਰਡ ਬਣਦਾ ਸੀ, ਸਾਰਾ ਡਾਟਾ ਚਲਾ ਜਾਂਦਾ ਸੀ। ਹੁਣ ਜੇ ਤੁਸੀਂ ਤੁਹਾਡੇ ਫੋਨ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਐਪ ਹੈ ਕਿ ਉਹਦੇ ਸਾਰਾ ਤੁਹਾਡਾ ਡਾਟਾ ਹੈ, ਤੁਹਾਡੇ ਪਰਸਨਲ ਤੁਹਾਡਾ ਡਾਟਾ ਹੈਗਾ ਤੇ ਤੁਹਾਨੂੰ ਸਾਰੀ ਉਹ ਟਰੈਕ ਕਰ ਰਹੇ ਹੈ, ਤਾਂ ਇੱਕ ਤਰ੍ਹਾਂ ਦੀ ਤੁਹਾਡੀ ਨਿੱਜਤਾ ਦੀ ਉਲੰਘਣਾ ਹੈ ਨਾ।
ਬਿਲਕੁਲ।
ਸੋ ਇਸ ਕਰਕੇ ਇਸ ਨੂੰ ਜਿਹੜਾ ਹੈ ਉਹ ਇਹਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਸਰਕਾਰ ਨੇ ਸਪਸ਼ਟ ਕੀਤਾ ਹੈ ਕਿ ਇਹ ਆਪਸ਼ਨਲ ਹੋਏਗਾ ਤੇ ਇਹਨੂੰ ਡਿਲੀਟ ਕੀਤਾ ਜਾ ਸਕਦਾ। ਪਹਿਲਾਂ ਇਹ ਸੀ ਕਿ ਆਪਸ਼ਨਲ ਨਹੀਂ, ਇਹ ਹਰੇਕ ਫੋਨ 'ਚ ਹੋਏਗਾ ਔਰ ਇਹ ਡਿਲੀਟ ਨਹੀਂ ਕੀਤਾ ਜਾ ਸਕਦਾ। ਸੋ ਹੁਣ ਸਰਕਾਰ ਨੇ ਸਪਸ਼ਟ ਕੀਤਾ ਹੈ।
ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਸੋ ਇਹ ਸੀ ਅੱਜ ਦੀ ਚਰਚਾ। ਕੱਲ੍ਹ ਨੂੰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।